ਆ ਫੋਰਸ ਪਰ ਅਸੀਂ ਸਾਰੇ ਜ਼ਿਲ੍ਹੇ ਦੀ ਮੰਗਾ ਕੇ ਤੇ ਇਹਨਾਂ ਫੇਰ ਆ ਕੇ ਖੱਡਾ ਲਾਉਣਾ ਸ਼ੁਰੂ ਕਰਤਾ ਵਾ। ਇਹ ਧੱਕੇਸ਼ਾਹੀ ਨਹੀਂ ਤੇ ਕੀ ਆ? ਜਦੋਂ ਜਨਤਾ ਨਹੀਂ ਰਾਜੀ ਤੇ ਇਦਾਂ ਧੱਕੇ ਨਾਲ ਖੱਡਾ ਲਾਉਣਾ ਕਾਹਦੇ ਵਾਸਤੇ ਲਾਉਣ ਦੇ? ਜ਼ਮੀਨਾਂ ਸਾਡੀਆਂ, ਸਾਰਾ ਕੁਝ ਸਾਡਾ, ਧੱਕੇ ਨਾਲ ਆ ਕੇ ਖੱ- ਖੱਡੇ ਲਾਉਣ ਡਏ ਆ।
ਠੇਕੇਦਾਰ ਦਾ ਕਹਿਣਾ ਹੈ ਕਿ ਇਹ ਜਿਹੜੀ ਅਹ, ਮਨਜ਼ੂਰ ਸ਼ੁਦਾ ਖੱਡ ਹੈ।
ਮਨਜੂਤ ਸਦਾ ਖੱਡ ਦਾ ਸਾਨੂੰ ਸਰਦਾਰ ਜੀ ਪਤਾ ਨਹੀਂ ਜੇ ਉਹ ਸਾਡੇ ਘਰੇ ਆ ਕੇ ਲਾ ਦੇਣਗੇ ਤੇ ਆਖਣ ਮਨਜੂਤ ਦਾ ਘਰ ਤੁਹਾਡਾ ਚੁੱਕ ਕੇ ਲੈ ਜਾਂਦੇ ਆ। ਕਿੱਥੇ ਜਾਵਾਂਗੇ, ਕਿੱਥੇ ਸੁੱਟਣਗੇ ਸਾਨੂੰ? ਅਸੀਂ ਤਾਂ ਆਖਿਆ ਜੇ ਮਨਜੂਤ ਦਾ ਸਾਨੂੰ ਮਾਰ ਦਿਓ, ਸਾਨੂੰ ਗੋਲੀਆਂ ਮਾਰੋ, ਬੰਨੇ ਕਰੋ, ਚੁੱਕ ਕੇ ਦਰਿਆ 'ਚ ਮਾਰੋ।
ਕੁਝ ਕੁ ਕਿਸਾਨਾਂ ਦਾ ਕਹਿਣਾ ਕਿ ਇੱਥੇ ਦਸ ਕੁ ਕਿੱਲੇ ਹਟ ਕੇ ਜੇ ਖੱਡ ਚੱਲੇ ਤਾਂ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ।
ਨਹੀਂ ਜੀ, ਪ੍ਰੋਬਲਮ ਪ੍ਰੋਬਲਮ ਆ ਜੀ। ਇੱਥੇ ਜੇ ਸਾਡਾ ਬੰਨ, ਸਾਡੀਆਂ ਜ਼ਮੀਨਾਂ ਰੁੜ ਜਾਣਾ ਜੀ।
ਇਹ ਸਾਡੀਆਂ ਤਾਂ ਪੈਲੀਆਂ ਵਿੱਚ ਪਈਆਂ ਰੁੱਟੀਆਂ ਜਾਂਦੀਆਂ, ਅਸੀਂ ਕਿੱਧਰ ਜਾਵਾਂਗੇ? ਸਾਡਾ ਤਾਂ ਉਹ ਸਾਡੀ ਖਾਣ ਵਾਲੀ
ਜਾਵਾਂਗੇ। ਹਾਂਜੀ।
ਕੀ ਮੰਗ ਕੀ ਕਰਦੇ ਹੋ?
ਉਹ ਜਾਂਦੀ ਆ, ਉੱਡੀ ਜਾਂਦੀ।
ਹਾਂਜੀ, ਮੰਗ ਇਹੋ ਕਰਦੇ ਆ ਵੀ ਸਾਡੀ ਮਿਹਨਤ ਆ ਵੀ ਖੱਡਾ ਨਾ ਲਾਇਆ ਜਾਵੇ। ਅਸੀਂ ਰਿਕੁਐਸਟ ਕਰਦੇ ਸਰਕਾਰ ਅਗਾੜੀ ਵੀ ਇਹ ਸਾਡੀ ਬੇਨਤੀ ਮਨਜ਼ੂਰ ਕਰਨ।
ਮੰਨ ਲਓ ਕਿ ਜੇਕਰ ਖੱਡਾ ਲੱਗ ਜਾਂਦਾ ਤਾਂ ਕਿਸਾਨਾਂ ਦਾ ਕਿੰਨਾ ਕੁ ਨੁਕਸਾਨ ਜਿਹੜਾ ਹੋ ਸਕਦਾ?
ਸਾਰਾ ਹੀ ਨੁਕਸਾਨ ਹੀ ਨੁਕਸਾਨ ਆ ਜੀ। ਅੱਗੇ ਤੁਸੀਂ ਵੇਖਿਆ ਹੀ ਆ, ਪਿੱਛੇ ਘੜੁੰਮਾ ਜਿਹਾ ਬੰਨ ਟੁੱਟਾ, ਉਹ ਖੱਡੇ ਦੇ ਕਾਰਨ ਟੁੱਟਾ। ਉਹ ਕੰਮ ਇੱਥੇ ਬਣਨਾ ਜੀ। ਹਾਂਜੀ, ਤੇ ਮੁੜ ਕੇ ਉਦੋਂ ਉਸ ਟਾਈਮ ਤੇ ਕੋਈ ਨਹੀਂ ਪਹੁੰਚਦਾ ਆ ਕੇ ਵੀ ਜਾ ਕੇ ਸਾਰ ਲਈਏ ਵੀ ਕੀ ਹੋਣ ਡਿਆ ਉੱਥੇ।
ਕੋਈ ਨਹੀਂ ਪੁੱਛਦਾ।
ਇੰਨੀ ਫੋਰਸ ਆ ਗਈ, ਉਹ ਕੱਢਣ ਤੇ ਸਾਨੂੰ ਕੋਈ ਫੋਰਸ ਨਹੀਂ ਆਈ ਇੱਥੇ। ਇਹ ਹੋਣ ਡਈ ਆ ਤੇ ਇਹੋ ਬੇਨਤੀ ਸਾਡੀ ਵੀ ਸਾਡੀ ਸੁਣਵਾਈ ਹੋਵੇ, ਤੇ ਜੇ ਨਹੀਂ ਸੁਣਵਾਈ ਹੋਣੀ ਤਾਂ ਅਸੀਂ ਤੇ ਜ਼ਿਆਦਾ ਧੱਕਾ ਤੇ ਕਰ ਨਹੀਂ ਸਕਦੇ।
ਅਸੀਂ ਹੁਣ ਪੈਲੀ ਉੱਥੇ ਸਾਡੀ ਹੈਗੀ ਤਿੰਨ ਕਿੱਲੇ, ਉਹ ਵੀ ਰੁੱਟ ਗਈ, ਅਸੀਂ ਮੁੜ ਕੇ ਖਾਣਾ ਕਿੱਥੋਂ ਆ?
ਅਸੀਂ ਨੇ ਸਾਨੂੰ ਮਾਰ ਦਿਓ ਤੇ ਜੋ ਮਰਜ਼ੀ ਕਰੀ ਜਾਓ ਮਗਰੋਂ, ਤੇ ਚਾਹੇ ਸਾਨੂੰ ਜ਼ਮੀਨਾਂ ਉੱਪਰ ਦੇ ਦੇਣ ਤਾਂ ਸਾਡੀ ਜ਼ਮੀਨ ਸਾਰੀ ਅਕਵਾਇਰ ਕਰ ਲੈਣ ਇੱਥੋਂ ਵਾਲੀ।
ਰੇਸ਼ਮ ਸਿੰਘ।
ਕਿਹੜਾ ਪਿੰਡ ਆ?
ਸਭਰਾ।
ਕੀ ਗੱਲ ਆ ਜਿਹੜਾ ਖੱਡਾ ਲੱਗਾ?
ਇਹ ਸਾਡੀ ਜ਼ਮੀਨ ਸਾਰੀ ਜੀ, ਸਾਡੀ ਜ਼ਮੀਨ ਸਾਰੀ ਵਿੱਚ ਦਰਿਆ ਦੀ ਆ। ਅਸੀਂ ਰੋਟੀ ਕਿੱਥੋਂ ਖਾਣੀ? ਸਾਡੀ ਹਾਰੀ ਢਹਿ ਗਈ ਤੇ ਅਸੀਂ ਕਿੱਧਰ ਨੂੰ ਜਾਣਾ? ਸਾਨੂੰ ਕੋਈ ਸਰਕਾਰ ਨੇ ਪੈਸਾ ਦਿੱਤਾ ਵੀ ਸਾਡੇ ਪੈਲੀਆਂ 'ਚ ਖੱਡਾ ਲਾਉਣਾ? ਸਾਨੂੰ ਕੱਖ ਨਹੀਂ ਦਿੱਤਾ। ਸਾਡੀ ਪੈਲੀ ਤਾਂ ਬਹੁਤ ਬੜੀ ਜ਼ਬਰਦਸਤੀ ਗ- ਖੱਡਾ ਲੱਗਣ ਡਿਆ ਵਾ। ਅਸੀਂ ਹੁਣ ਇਹ ਕਿਸਾਨਾਂ ਦੂਰ ਜਾਂ ਟੀਕੇ ਮਾ- ਲਾਉਣ ਲਿਆ ਕੇ ਬੰਦੂਕਾਂ ਮਾਰ ਕੇ ਗੋਲੀਆਂ ਤੇ ਮਰ ਜੀਏ ਤੇ ਆਪੇ ਪੈਲੀਆਂ 'ਚ ਖੱਡੇ ਲਾ ਲੈਣ। ਅਸੀਂ ਕਿੱਧਰ ਨੂੰ ਜਾਣਾ ਵਾ? ਜ਼ਮੀਨ ਆ ਇਹ ਵੀ ਸਾਡੀਆਂ ਰੁੜ ਗਈਆਂ ਤੇ ਅਸੀਂ ਜਾਣਾ ਕਿੱਧਰ ਨੂੰ? ਸਾਡੀ ਅੱਗੇ ਰੁੜੀ ਪਈ ਆ, ਅੱਗੇ ਫਸਲ ਸਾਡੇ ਊਂ ਨਹੀਂ ਹੁੰਦੀ ਆ। ਸਰਕਾਰ ਧੱਕਾ ਕਰਨ ਲਈ ਤਿਆਰ, ਫੇਰੋਂ ਧੱਕਾ ਹੋਣ ਡਿਆ ਸਾਡੇ ਨਾਲ। ਅਸੀਂ ਕਿੱਧਰ ਜਾਵਾਂਗੇ? ਦੱਸੋ ਵੀ ਕਿੱਧਰ ਜਾਵਾਂਗੇ? ਆਹ ਜ਼ਮੀਨ ਵਿੱਚ ਸਾਰੀ ਦਰਿਆ ਦੇ ਵਿੱਚ ਜ਼ਮੀਨ ਪਈ ਆ ਤੇ ਅਸੀਂ ਕਿੱਧਰ ਨੂੰ ਜਾਣਾ? ਸਾਨੂੰ ਕੋਈ ਠੇਕਾ ਦਿੱਤਾ ਜਾਂ ਸਾਨੂੰ ਕੋਈ ਪੈਸਾ ਦਿੱਤਾ?
ਆ ਇਹ ਸਾਨੂੰ ਗੋਲੀ ਮਾਰ ਦੇਣ, ਉਹ ਸਾਨੂੰ ਮਨਜ਼ੂਰ ਆ, ਪਰ ਇਹ ਖੱਡਾ ਨੀ ਲੱਗਣ ਦੇਵਾਂਗੇ। ਠੀਕ ਨੀ?